ਸਰਦਾਰ ਲਹਿਣਾ ਸਿੰਘ ਮਜੀਠੀਆ। ਲਹਿਣਾ ਸਿੰਘ ਮਜੀਠੀਆ ਸ਼ੇਰੇ ਪੰਜਾਬ ਦੇ ਰਾਜ ਵਿੱਚ ਇੱਕ ਸਿੱਖ ਇੰਜੀਨੀਅਰ ਸੀ। ਲਹਿਣਾ ਸਿੰਘ ਮਜੀਠੀਆ ਨੇ ਗਣਿਤ ਅਤੇ ਇੰਜੀਨੀਅਰਿੰਗ ਦੇ ਵਿਸ਼ਿਆਂ ਵਿੱਚ ਕਮਾਲ ਦੀ ਮਹਾਰਤ ਹਾਸਲ ਕੀਤੀ ਸੀ। ਸੂਰਜ ਅਤੇ ਚੰਦ ਦੇ ਅਨੁਸਾਰ ਘੜੀਆਂ, ਪਹਿਰਾਂ ਤੇ ਪਲਾਂ ਨੂੰ ਦੱਸਣ ਵਾਲੀ ਘੜੀ ਇਜਾਦ ਕੀਤੀ ਸੀ। ਤਿੰਨ ਨਾਲੀਆਂ ਵਾਲੀ ਬੰਦੂਕ ਇਜਾਦ ਕੀਤੀ ਸੀ। ਉੱਚ ਕੋਟੀ ਦੀਆਂ ਤੋਪਾਂ ਤਿਆਰ ਕੀਤੀਆਂ ਸੀ, ਜੋ ਕਿ ਯੂਰਪ ਤੇ ਈਸਟ ਇੰਡੀਆ ਕੰਪਨੀ ਦੀਆਂ ਬਣਾਈਆਂ ਤੋਪਾਂ ਦਾ ਮੁਕਾਬਲਾ ਕਰਦੀਆਂ ਸਨ। ਸ਼ਾਰਪ ਸੈੱਲ ਗੋਲੇ ਤਿਆਰ ਕੀਤੇ ਸੀ। ਸਰ ਲੈਪਨ ਗ੍ਰਿਫਨ ਤੇ ਵਿਲੀਅਮ ਆਸਬੋਰਨ ਅਨੁਸਾਰ ਸਰਦਾਰ ਲਹਿਣਾ ਸਿੰਘ ਮਜੀਠੀਆ ਉੱਚ ਕੋਟੀ ਦਾ ਮਕੈਨੀਕਲ ਇੰਜੀਨੀਅਰ ਸੀ। ਲਹਿਣਾ ਸਿੰਘ ਮਜੀਠੀਆ ਦੁਆਰਾ ਧੁੱਪ ਨਾਲ ਸਮਾਂ ਦੱਸਣ ਵਾਲੀ ਘੜੀ ਸ੍ਰੀ ਦਰਬਾਰ ਸਾਹਿਬ ਵਿਖੇ ਖੱਬੇ ਹੱਥ ਲੱਗੀ ਹੈ, ਜਦੋਂ ਅਸੀਂ ਦਰਸ਼ਨੀ ਡਿਉਢੀ ਤੋਂ ਪ੍ਰਕਾਸ਼ ਸਥਾਨ ਵੱਲ ਦਰਸ਼ਨਾਂ ਵਾਸਤੇ ਜਾਂਦੇ ਹਾਂ। ਲਹਿਣਾ ਸਿੰਘ ਮਜੀਠੀਆ ਸ੍ਰੀ ਦਰਬਾਰ ਸਾਹਿਬ ਦੀ ਤਕਨੀਕੀ ਤੌਰ ਤੇ ਦੇਖ-ਰੇਖ ਵੀ ਕਰਦੇ ਸਨ।